ਆਖਿਆ। ਇੱਕ ਬੈਠਾ ਸੀ ਹੱਕਾਂ ਖਾਤਰ, ਹੋਏ ਇਕੱਠੇ ਹੱਕਾਂ ਖਾਤਰ, ਇੱਕ ਖਾਤਰ ਨਾ ਲੱਖਾਂ ਖਾਤਰ, ਤੇਰੇ ਮੇਰੇ ਬੱਚਿਆਂ ਖਾਤਰ। ਅੱਗੇ ਸਰਕਾਰ ਨੂੰ ਕਹੇ, ਤੂੰ ਤੇ ਸਾਨੂੰ ਬਹੁਤ ਭਰਮਾਇਆ, ਹੁਣ ਤੇ ਸਾਨੂੰ ਹੋਸ਼ ਏ ਆਇਆ। ਜਦ ਜਾਗੋ ਬਸ ਉਦੋਂ ਸਵੇਰਾ, ਸੱਚ ਬਜ਼ੁਰਗਾਂ ਬਾਤ ਕਹੀ ਐ, ਸੁਧਰ ਜਾ ਤੂੰ ਸੁਧਰ ਐ ਹਾਕਮ, ਸੁੱਤੀ ਜਨਤਾ ਜਾਗ ਪਈ ਐ। ਬੜੇ ਤਰਲੇ ਕੱਢੇ ਅਸੀਂ ਹਾਕਮਾਂ ਦੇ, ਪਰ ਸਾਡੇ ਪੱਲੇ ਕੁਝ ਨਹੀਂ ਪਾਇਆ। ਹਾੜੇ ਤੇਰੇ ਕੱਢ ਲਏ ਬਥੇਰੇ, ਚੱਕਰ ਲਾਏ ਚਾਰ ਚੁਫੇਰੇ, ਮੀਟਿੰਗਾਂ ਦੀ ਪੰਡ ਮੁੱਕਦੀ ਨਹੀਂ ਓ, ਇੱਕ ਮੁੱਕੇ ਨਵੀਂ ਕੱਢ ਲਵੇ ਸਵੇਰੇ। ਇੱਕ ਆਵੇ ਇੱਕ ਅਫਸਰ ਜਾਵੇ, ਹੱਲ ਕੋਈ ਨਾ ਲੈ ਕੇ ਆਵੇ। ਸਬਰ ਬੰਨ੍ਹ ਦਾ ਟੁੱਟ ਗਿਆ ਅਸਾਡਾ, ਤੂੰ ਨਾ ਸਾਡੀ ਸਾਰ ਲਈ ਐ। ਸੁਧਰ ਜਾ ਤੂੰ ਸੁਧਰ ਐ ਹਾਕਮ, ਸੁੱਤੀ ਜਨਤਾ ਜਾਗ ਪਈ ਐ। ਸੁਧਰ ਜਾ ਤੂੰ ਸੁਧਰ ਐ ਹਾਕਮ, ਸੁੱਤੀ ਜਨਤਾ ਜਾਗ ਪਈ ਐ। ਦੀਵਾਲੀ ਤੇ ਸਾਡੇ ਨਾਲ ਇੱਕ ਇਹਨਾਂ ਨੇ ਵਾਅਦਾ ਕੀਤਾ ਸੀ, ਉਹਦੇ ਬਾਰੇ ਆ। ਦੀਵਾਲੀ ਬੰਨ੍ਹੀ ਆਉਂਦੀ ਕਲੀਰੇ, ਹਾਕਮ ਦੀ ਹਿੱਕ ਤੇ ਬਾਲਣੇ ਦੀਵੇ। ਦੀਵਾਲੀ ਬੰਨ੍ਹੀ ਆਉਂਦੀ ਕਲੀਰੇ, ਹਾਕਮ ਦੀ ਹਿੱਕ ਤੇ ਬਾਲਣੇ ਦੀਵੇ। ਦੀਪਕ ਬਸ ਮਘਾ ਕੇ ਰੱਖਿਓ, ਜਿੰਦ ਦਰਦ ਦੇ ਨਾਲ ਹੀ ਜੀਵੇ। ਚੁਫੇਰਿਓਂ ਐਸਾ ਕੱਸੋ ਸ਼ਿਕੰਜਾ, ਹਾਕਮ ਜ਼ਹਿਰ ਪਿਆਲਾ ਹੱਸ ਹੱਸ ਪੀਵੇ। ਗੁੱਸਾ ਸਾਡਾ ਨਾ ਸਮਝ ਤੂੰ ਸਮਝੇ, ਸਰਕਾਰ ਨੂੰ ਕਹਿ ਰਹੇ ਆ, ਗੁੱਸਾ ਸਾਡਾ ਨਾ ਸਮਝ ਤੂੰ ਸਮਝੇ, ਤੂੰ ਜਿੱਤੀ ਬਾਜੀ ਹਾਰ ਲਈ ਐ। ਸੁਧਰ ਜਾ ਤੂੰ ਸੁਧਰ ਐ ਹਾਕਮ, ਸੁੱਤੀ ਜਨਤਾ ਜਾਗ ਪਈ ਐ। ਰੋਹ ਜਾਗ ਪਿਆ, ਰੂਹ ਜਾਗ ਪਈ ਐ। ਬੜੇ ਵਾਅਦੇ ਕੀਤੇ ਸੀ ਸਰਕਾਰ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਨੇ। ਬਿਜਲੀ ਦੇ ਬਿੱਲ ਮਾਫ ਕਰਾਉਣਾ ਹੈ, ਔਰਤਾਂ ਨੂੰ ਫ੍ਰੀ ਸਫ਼ਰ ਕਰਾਉਣਾ ਹੈ, ਹਜ਼ਾਰ ਰੁਪਏ ਦਾ ਲਾਰਾ ਲਾ ਕੇ ਪੰਜਾਬ ਨੂੰ ਕਰਜ਼ੇ ਵਿੱਚ ਡੁਬਾਉਣਾ ਹੈ। ਵਿੱਚ ਅਖਬਾਰਾਂ ਦਮਗੱਜੇ ਤੇਰੇ, ਵਿੱਚ ਅਖਬਾਰਾਂ ਦਮਗੱਜੇ ਤੇਰੇ, ਸੌਣ ਨਾ ਦੇਵਣ ਰਾਤ ਸਵੇਰੇ। ਨਿਕਲਿਆ ਸਭ ਤੋਂ ਤੂੰ ਸ਼ਟੱਲੀ, ਸ਼ਟੱਲੀ ਸਾਡੀ ਭਾਸ਼ਾ ਦੇ ਵਿੱਚ ਕਹਿੰਦੇ ਜਿਹੜਾ ਸ਼ੈਤਾਨ ਹੁੰਦਾ। ਨਿਕਲਿਆ ਸਭ ਤੋਂ ਤੂੰ ਸ਼ਟੱਲੀ, ਸਤੌਜ ਦੀ ਮਿੰਤੋ ਮਿੰਦੋ ਆਖ ਰਹੀ ਹੈ। ਸੁਧਰ ਜਾ ਤੂੰ ਸੁਧਰ ਐ ਹਾਕਮ, ਸੁੱਤੀ ਜਨਤਾ ਜਾਗ ਪਈ ਐ। ਰੋਹ ਜਾਗ ਪਿਆ, ਰੂਹ ਜਾਗ ਪਈ ਐ। ਧੰਨਵਾਦ ਜੀ।